ਟੋਡੇ ਦਾ ਕੰਕਿਜ ਦੇ ਬਾਹਰ ਕਰਨਾ ਲਾ ਹੈ ਇਹ ਵੀ ਇੱਕੋ ਐਫ ਆਈ ਆਰ ਜਿਹੜੀ ਆ ਪਹਿਲਾਂ ਡਿਸਟ੍ਰੋ ਹੋਈ ਸੀ ਕੁਝ ਟਰਾਲੀਆਂ ਦੇ ਵਿੱਚ ਸ਼ੈਂਪੂ ਬਾਰਡਰ ਤੋਂ ਟਰਾਲੀਆਂ ਜਿਹੜੀਆਂ ਮਿਲੀਆਂ ਸੀ ਉਹਨਾਂ ਦੇ ਕੁਝ ਟਰਾਲੀਆਂ ਦੇ ਪਾਰਟ ਜਿਹੜੇ ਨਾਬਦੇ ਦੇ ਵਿੱਚੋਂ ਮਿਲੇ ਸੀ ਕਿਸਾਨਾਂ ਨੇ ਕਿ ਉਹ ਕੰਪਲੇਂਟ ਕੀਤੀ ਰਾਇ ਦਰਖਾਸਤ ਕੀਤੀ ਅਕਤੂਬਰ ਤੱਕ ਕੰਮ ਕੀਤਾ ਇਹਨਾਂ ਦੀ ਮੰਗ ਸੀ ਕਿ ਕਪੂ ਸੰਕਤ ਜਿਹੜਾ ਮੌਜੂਦਾ ਐਮ ਸੀ ਸੀ ਉਹਦੇ ਹਟਣ ਦੇ ਉੱਪਰ ਐਫ ਆਈ ਆਰ ਕੀਤੀ ਜਾਵੇ ਕਿਉਂਕਿ ਉਹਦੀ ਦੁਕਾਨ ਦੇ ਵਿੱਚੋਂ ਟਰਾਲੀਆਂ ਦੇ ਪਾਰਟ ਜਿਹੜੇ ਮਿਲੇ ਸੀ ਜੋ ਸਾਨੂੰ ਉੱਪਰ ਹੁਕਮ ਆਇਆ ਸੀ ਐਫਆਈਆਰ ਜਿਹੜੀ ਲਾਂਚ ਕਰ ਦਿੱਤੀ ਉਸ ਤੋਂ ਬਾਅਦ ਇੱਕ ਵੀਕ ਤੋਂ ਬਾਅਦ ਇੱਕ ਟਰਾਲੀ ਹੋਰ ਮਿਲ ਗਈ ਸੀ ਪਾਸ ਤਦਰ ਨਾਪੇ ਦੇ ਏਰੀਆ ਦੇ ਵਿੱਚੋਂ ਪਿੰਡ ਦੇ ਵਿੱਚ ਕਿਤੇ ਖੇਤਾਂ ਦੇ ਵਿੱਚ ਲਵਾਰ ਟਰਾਲੀ ਖੜੀ ਸੀ ਇਹਨਾਂ ਨੇ ਬਾਅਦ ਇੱਕ ਹੋਰ ਐਪਲੀਕੇਸ਼ਨ ਦਿੱਤੀ ਪੀ ਸਾਡੀ ਜਿਹੜੀ ਉਹ ਟਰਾਲੀ ਜਿਹੜੀ ਆ ਉਹ ਅੰਬਰਸਰ ਏਰੀਆ ਦੀ ਟਰਾਲੀ ਆ ਤੇ ਉਹ ਵੀ ਨਾਪੇ ਦੇ ਵਿੱਚੋਂ ਰਿਕਵਰ ਹੋਈ ਆ ਉਹਦੇ ਉੱਪਰ ਵੀ ਇੱਕ ਐਫਆਈਆਰ ਜਿਹੜੀ ਪੱਪੂ ਦੇ ਉੱਪਰ ਹੀ ਐਫਆਈਆਰ ਕੀਤੀ ਜਾਵੇ ਅਸੀਂ ਇਹਨਾਂ ਨੂੰ ਕਿਹਾ ਆਪਣੀ ਐਪਲੀਕੇਸ਼ਨ ਦੇ ਦਿਓ ਅਸੀਂ ਉਤੇ ਜੋ ਇਨਵੈਸਟੀਗੇਸ਼ਨ ਤੋਂ ਬਾਅਦ ਜੋ ਸਾਮਣੇ ਆਊਗਾ ਕਿ ਕੈਮਰੇ ਵਗੈਰਾ ਦੇਖਾਂਗੇ ਜੋ ਵੀ ਇਹਦੇ ਪਿੱਛੇ ਹੈਗਾ ਉਹਦੇ ਤੇ ਐਫਆਈਆਰ ਜ਼ਰੂਰ ਕਰਾਂਗੇ ਪਰ ਇਹਨਾਂ ਨੇ ਉਹ ਕਰਨ ਸਾਨੂੰ ਰੋਜ਼ ਮਤਲਬ ਇਹੀ ਕਹਿੰਦੇ ਨੇ ਕਿ ਅਸੀਂ ਧਰਨਾ ਲਗਾਵਾਂਗੇ ਧਰਨਾ ਲਾਵਾਂਗੇ ਜਾਂ ਪੱਪੂ ਦੇ ਉੱਪਰ ਜਲਦੀ ਤੋਂ ਜਲਦੀ ਐਫਆਈਆਰ ਕੀਤੀ ਜਾਵੇ ਫਿਰ ਪੱਪੂ ਨੇ ਜਿਹੜੀ ਸੂਰਤ ਤੇ ਐਫਆਈਆਰ ਹੋ ਗਈ ਉਹਨੇ ਜ਼ਮਾਨਤ ਲਾਤੀ ਕੋਰਟ ਦੇ ਵਿੱਚ ਉਹਨੂੰ ਕੋਰਟ ਨੇ ਜ਼ਮਾਨਤ ਦੇ ਦਿੱਤੀ ਆ ਹੁਣ ਇਹ ਕਹਿੰਦੇ ਪੱਪੂ ਦੀ ਅਰੈਸਟ ਪਾਈ ਜਾਵੇ ਪੱਪੂ ਨੇ ਜਿਹੜੀ ਆ ਇਨਵੈਸਟੀਗੇਸ਼ਨ ਜਿਹੜੀ ਉਹ ਚੈਨ ਕਰ ਲਈ ਆ ਉਹ ਵੀ ਇੱਕ ਸਾਡੀ ਅਰੈਸਟ ਹੁੰਦੀ ਆ ਉਕੇ ਪੋਰਟ ਦੇ ਆਰਡਰ ਹੋ ਗਏ ਤੇ ਇਹਨੂੰ ਜ਼ਮਾਨਤ ਦੇ ਜ਼ਮਾਨਤ ਤੋਂ ਬਾਅਦ ਅਸੀਂ ਉਹਦੀ ਅਰੈਸਟ ਨਹੀਂ ਪਾ ਸਕਦੇ ਅੱਜ ਕਿਸਾਨਾਂ ਨੇ ਸਾਰਿਆਂ ਨੇ ਇੱਥੇ ਪੰਜ ਛੇ ਸੌ ਜਾਣੇ ਇੱਥੇ ਆਏ ਹੋਏ ਆ ਇਹਨਾਂ ਨੇ ਇੱਕ ਧਰਨਾ ਮੇਰੇ ਆਫਿਸ ਦੇ ਬਾਹਰ ਲਗਾਇਆ ਹੋਇਆ ਆ ਜਦੋਂ ਮੈਂ ਆਫਿਸ ਤੋਂ ਜਦੋਂ ਮੈਂ ਤੇਰੇ ਆਈਆਂ ਮੈਂ ਉਦੋਂ ਵੀ ਇਹਨਾਂ ਨੂੰ ਕਿਹਾ ਕਿਸਾਨ ਭਰਾਵਾਂ ਨੂੰ ਕਿ ਇਧਰ ਵੀ ਇੱਕੋ ਹੀ ਰਸਤਾ ਆਉਣ ਜਾਣ ਦਾ ਤੁਸੀਂ ਇਹ ਰਸਤਾ ਨਾ ਬਲੌਕ ਕਰੋ ਉਹਨਾਂ ਦਾ ਰਸਤਾ ਛੱਡ ਦਿਓ ਬਾਕੀ ਤੁਸੀਂ ਆਪਣਾ ਟਰਨ ਆ ਪੀਸਫੁਲੀ ਲਗਾ ਸਕਦੇ ਹੋ ਕੋਈ ਰੋਕ ਟੋਕੜੀ ਨਹੀਂ ਪਈ ਇਹਨਾਂ ਨੂੰ ਪਰ ਇਹਨਾਂ ਨੇ ਮੈਨੂੰ ਕਿਹਾ ਮੈਡਮ ਤੁਸੀਂ ਆਫਿਸ ਚਲੇ ਜਿਓ ਤੇ ਇਹਨਾਂ ਕਰ ਰਸਤਾ ਛੱਡ ਦਾਂਗੇ ਤੁਹਾਡੀ ਜਿਹੜੀ ਗੱਡੀ ਆਉਣ ਜਾਣ ਦੀ ਪਬਲਿਕ ਦੀ ਔਰ ਤੁਹਾਡੀ ਹੋ ਚੁਗੀ ਜਦੋਂ ਮੇਰੀ ਗੱਡੀ ਅੰਦਰ ਆ ਗਈ ਉਸ ਤੋਂ ਅੱਧੇ ਘੰਟੇ ਬਾਅਦ ਇਹਨਾਂ ਨੇ ਪੂਰਾ ਟੈਂਟ ਲਗਾ ਕੇ ਸਾਰੇ ਕਿਸਾਨਾਂ ਨੂੰ ਉੱਤੇ ਬਿਠਾਤਾ ਫਿਰ ਮੈਂ ਜੇਲ੍ਹ ਦੇ ਵਿੱਚ ਜਾਣਾ ਸੀ ਇਹਨਾਂ ਨੇ ਮੈਨੂੰ ਕਿਹਾ ਵੀ ਅਸੀਂ ਤੁਹਾਡੀ ਗੱਡੀ ਹੁਣ ਬਾਹਰ ਨਹੀਂ ਨਿਕਲਣ ਦੇਣੀ ਇਹਨਾਂ ਨੇ ਮੈਨੂੰ ਇੱਥੇ ਮੇਰੇ ਸਰਕਾਰੀ ਕੰਮ ਦੇ ਵਿੱਚ ਵਿਕਲਣ ਪਾਇਆ ਫਿਰ ਇਹਨਾਂ ਨੇ ਗੱਡੀ ਦੇ ਅੱਗੇ ਲੰਮੇ ਪਾਏ ਗਏ ਤੇ ਅਸੀਂ ਇਹਨਾਂ ਨੂੰ ਉਠਾਉਣ ਵਾਸਤੇ ਕੋਸ਼ਿਸ਼ ਕੀਤੀ ਜਦੋਂ ਤੇ ਇਹਨਾਂ ਨੇ ਮੇਰੇ ਨਾਲ ਔਰ ਮੁਲਾਜ਼ਮਾਂ ਦੇ ਨਾਲ ਟੱਕਰਮੁਕੀ ਕੀਤੀ ਮੇਰਾ ਜੂੜਾ ਤੱਕ ਇਹਨਾਂ ਨੇ ਪਟਿਆ ਇਹਨਾਂ ਨੂੰ ਸ਼ਰਮ ਆਉਣੀ ਚਾਹੀਦੀ ਇੱਕ ਖਾਨਾ ਦੇ ਪੇਸ ਤੇ ਵਿੱਚ ਗੁੰਡੇ ਇਕੱਠੇ ਹੋਏ ਆ ਇੱਥੇ ਇੱਕ ਇਹਨਾਂ ਨੇ ਲੇਡੀ ਅਫਸਰ ਨੂੰ ਵੀ ਨਹੀਂ ਬਖਸ਼ਿਆ ਮੈਂ ਕੀ ਇਹੋ ਤੇ ਕਾਰਵਾਈ ਹੈ ਜਿਹੜੀ ਅਮਲ ਚ ਲਿਆਂਦੀ ਜਾਊਗੀ ਤੁਹਾਡਾ ਨੋਬਦੀ ਕੀ ਕੀਤੀ ਇਹਨਾਂ ਨੇ ਐ ਤੇ ਫਿਰ ਕਰਾਂ ਮੈਂ ਜਿੰਨੇ ਵੀ ਜੋ ਵੀ ਇਹਨਾਂ ਤੇ ਕਾਰਵਾਈ ਬਣੂਗੀ ਮੈਂ ਉਹਨਾਂ ਤੇ ਜ਼ਰੂਰ ਐਕਸ਼ਨ ਕਰਵਾਉਂਗੀ ਕਿਉਂਕਿ ਮੈਂ ਖੁਦ ਬਿਆਨ ਲਿਖਾਉਂਗੀ ਮੈਂ ਖੁਦ ਮੌਕੇ ਤੇ ਜੇ ਕਿਸੇ ਹੋਰ ਦੰਦਾ ਤਾਂ ਵੀ ਆਪਾਂ ਕਹਿ ਲੈਨੇ ਕਿ ਸ਼ਾਇਦ ਉਹ ਝੂਠ ਬੋਲ ਰਿਹਾ ਹੈ ਪਰ ਮੈਂ ਖੁਦ ਮੌਕੇ ਤੇ ਗਈ ਸੀ ਖੁਦ ਇਹਨਾਂ ਨਾਲ ਗੱਲ ਕਰਨ ਗਈ ਸੀ ਇਹਨਾਂ ਨੇ ਸਾਫ਼ ਮਨਾਂ ਕੀਤਾ ਅਸੀਂ ਨਹੀਂ ਗੱਲ ਕਰਨੀ ਤੁਹਾਨੂੰ ਤੁਹਾਡੀ ਗੱਡੀ ਜਿਹੜੀ ਅਸੀਂ ਬਾਹਰ ਨਹੀਂ ਜਾਣਦੇ ਨੇ ਫਿਰ ਜਦੋਂ ਇਹ ਗੱਡੀ ਦੇ ਅੱਗੇ ਲੰਮੇ ਪੈ ਕੇ ਅਸੀਂ ਇਹਨਾਂ ਨੂੰ ਉਠਾਉਣ ਦੀ ਕੋਸ਼ਿਸ਼ ਕੀਤੀ ਇਹਨਾਂ ਨੇ ਮੇਰੀ ਯੂਨੀਫਾਰਮ ਪਿੱਛੋਂ ਖਿੱਚੀ ਜੂੜਾ ਤੱਕ ਮੇਰਾ ਪਿੱਛੋਂ ਪਤਾ ਨਹੀਂ ਕਿੰਨੇ ਖਿੱਚਿਆ ਔਰ ਉਲਟਾ ਸਾਧਦੇ ਤੇ ਨਾਰੇ ਲਗਾ ਰਹੇ ਵੀ ਪੁਲਿਸ ਮੁਰਦਾਬਾਦ